ਅੱਗੇ ਇੱਕ ਨੂੰ ਮੌਕਾ ਦੇ ਕੇ ਤੇ ਪਛਤਾਉਣ ਡਏ ਲੋਕੀ।
ਕਿਹਨੂੰ ਮੌਕਾ ਦਿੱਤਾ ਸੀ ਜੀ?
ਭਗਵੰਤ ਮਾਨ ਨੂੰ।
ਹੁਣ ਪਛਤਾਵਾ ਹੋ ਰਿਹਾ?
ਪਛਤਾਵਾ ਹੋ ਰਿਹਾ ਬਹੁਤ ਜ਼ਿਆਦਾ ਤੇ।
ਉਹ ਕਹਿੰਦੇ ਮੈਂ ਤਾਂ ਕੰਮ ਹੀ ਬੜੇ ਵਧੀਆ ਕਰਦਾ।
ਬੜੇ ਵਧੀਆ, ਬਹੁਤ ਵਧੀਆ।
ਆਹ ਬਜ਼ੁਰਗ ਨੇ ਜੀ। ਇੱਕ ਮਿੰਟ ਰੁਕਿਓ ਜੀ, ਇੱਕ ਮਿੰਟ। ਹੋਰ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਕਿੱਦਾਂ ਸਿਹਤਾਂ ਕਿੱਦਾਂ, ਠੀਕ ਠਾਕ ਜੀ?
ਠੀਕ ਠਾਕ ਜੀ।
ਇੱਥੇ ਇਲੈਕਸ਼ਨ ਹੋਣ ਜਾ ਰਹੀ ਤੁਹਾਡੇ ਹਲਕੇ 'ਚ, ਤਰਨਤਾਰਨ ਹਲਕੇ 'ਚ।
ਸਾਡਾ ਅੰਮ੍ਰਿਤਸਰ ਜੀ ਆ।
ਅੱਛਾ, ਅੰਮ੍ਰਿਤਸਰ ਜੀ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਅੱਛਾ ਜੀ। ਇੱਥੇ ਕੀ ਮਾਹੌਲ ਕੀ ਲੱਗਦਾ, ਇੱਥੋਂ ਕੌਣ ਜਿੱਤੂਗਾ ਜੀ?
ਪਤਾ ਨਹੀਂ ਜੀ ਸਾਨੂੰ।
ਅੱਛਾ ਜੀ।
ਹਾਂ।
ਠੀਕ ਹੈ, ਠੀਕ ਹੈ ਜੀ। ਬਹੁਤ ਮਾਹੌਲ ਗਰਮਾਇਆ ਹੋਇਆ ਜੀ, ਸਾਰੇ ਲੀਡਰ ਹੱਥ ਜੋੜਦੇ, ਕਹਿੰਦੇ ਸਾਨੂੰ ਵੋਟਾਂ ਪਾਓ, ਸਾਨੂੰ ਵੋਟਾਂ ਪਾਓ, ਸਾਨੂੰ ਮੌਕਾ ਦਿਓ।
ਮੌਕਾ ਦੇਣਾ ਚਾਹੀਦਾ ਜੀ।
ਅੱਗੇ ਇੱਕ ਨੂੰ ਮੌਕਾ ਦੇ ਕੇ ਤੇ ਪਛਤਾਉਣ ਡਏ ਲੋਕੀ।
ਕਿਹਨੂੰ ਮੌਕਾ ਦਿੱਤਾ ਸੀ ਜੀ?
ਭਗਵੰਤ ਮਾਨ ਨੂੰ।
ਹੁਣ ਪਛਤਾਵਾ ਹੋ ਰਿਹਾ?
ਪਛਤਾਵਾ ਹੋ ਰਿਹਾ ਬਹੁਤ ਜ਼ਿਆਦਾ ਤੇ।
ਉਹ ਕਹਿੰਦੇ ਮੈਂ ਤਾਂ ਕੰਮ ਹੀ ਬੜੇ ਵਧੀਆ ਕਰਦਾ।
ਬੜੇ ਵਧੀਆ, ਬਹੁਤ ਵਧੀਆ। ਅੱਗੇ ਇੱਕ ਨੂੰ ਮੌਕਾ ਦੇ ਕੇ ਤੇ ਪਛਤਾਉਣ ਡਏ ਲੋਕੀ।
ਕਿਹਨੂੰ ਮੌਕਾ ਦਿੱਤਾ ਸੀ ਜੀ?
ਭਗਵੰਤ ਮਾਨ ਨੂੰ।
ਹੁਣ ਪਛਤਾਵਾ ਹੋ ਰਿਹਾ?
ਪਛਤਾਵਾ ਹੋ ਰਿਹਾ ਬਹੁਤ ਜ਼ਿਆਦਾ ਤੇ।
ਉਹ ਕਹਿੰਦੇ ਮੈਂ ਤਾਂ ਕੰਮ ਹੀ ਬੜੇ ਵਧੀਆ ਕਰਦਾ।
ਬੜੇ ਵਧੀਆ, ਬਹੁਤ ਵਧੀਆ।
ਆਹ ਬਜ਼ੁਰਗ ਨੇ ਜੀ। ਇੱਕ ਮਿੰਟ ਰੁਕਿਓ ਜੀ, ਇੱਕ ਮਿੰਟ। ਹੋਰ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਕਿੱਦਾਂ ਸਿਹਤਾਂ ਕਿੱਦਾਂ, ਠੀਕ ਠਾਕ ਜੀ?
ਠੀਕ ਠਾਕ ਜੀ।
ਇੱਥੇ ਇਲੈਕਸ਼ਨ ਹੋਣ ਜਾ ਰਹੀ ਤੁਹਾਡੇ ਹਲਕੇ 'ਚ, ਤਰਨਤਾਰਨ ਹਲਕੇ 'ਚ।
ਸਾਡਾ ਅੰਮ੍ਰਿਤਸਰ ਜੀ ਆ।
ਅੱਛਾ, ਅੰਮ੍ਰਿਤਸਰ ਜੀ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਅੱਛਾ ਜੀ। ਇੱਥੇ ਕੀ ਮਾਹੌਲ ਕੀ ਲੱਗਦਾ, ਇੱਥੋਂ ਕੌਣ ਜਿੱਤੂਗਾ ਜੀ?
ਪਤਾ ਨਹੀਂ ਜੀ ਸਾਨੂੰ।
ਅੱਛਾ ਜੀ।
ਹਾਂ।
ਠੀਕ ਹੈ, ਠੀਕ ਹੈ ਜੀ। ਬਹੁਤ ਮਾਹੌਲ ਗਰਮਾਇਆ ਹੋਇਆ ਜੀ, ਸਾਰੇ ਲੀਡਰ ਹੱਥ ਜੋੜਦੇ, ਕਹਿੰਦੇ ਸਾਨੂੰ ਵੋਟਾਂ ਪਾਓ, ਸਾਨੂੰ ਵੋਟਾਂ ਪਾਓ, ਸਾਨੂੰ ਮੌਕਾ ਦਿਓ।
ਮੌਕਾ ਦੇਣਾ ਚਾਹੀਦਾ ਜੀ।
ਅੱਗੇ ਇੱਕ ਨੂੰ ਮੌਕਾ ਦੇ ਕੇ ਤੇ ਪਛਤਾਉਣ ਡਏ ਲੋਕੀ।
ਕਿਹਨੂੰ ਮੌਕਾ ਦਿੱਤਾ ਸੀ ਜੀ?
ਭਗਵੰਤ ਮਾਨ ਨੂੰ।
ਹੁਣ ਪਛਤਾਵਾ ਹੋ ਰਿਹਾ?
ਪਛਤਾਵਾ ਹੋ ਰਿਹਾ ਬਹੁਤ ਜ਼ਿਆਦਾ ਤੇ।
ਉਹ ਕਹਿੰਦੇ ਮੈਂ ਤਾਂ ਕੰਮ ਹੀ ਬੜੇ ਵਧੀਆ ਕਰਦਾ।
ਬੜੇ ਵਧੀਆ, ਬਹੁਤ ਵਧੀਆ।